ਚਾਰ ਸਾਲ ਤੋਂ ਇਸ ਵਿਆਹੁਤਾ ਔਰਤ ਨੂੰ ਉਸਦਾ ਪਤੀ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀ ਕਿ ਅੱਜ ਉਸਨੇ ਸਟੇਟਸ ਪਾਉਣ ਤੋਂ ਬਾਅਦ ਹਸਪਤਾਲ ਵਿਖੇ ਦਮ ਤੋੜ ਦਿੱਤਾ ਹੈ। ਇਸ ਮੌਕੇ ਤੇ ਕੁੜੀ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਉਸਦੇ ਜੀਜੇ ਦੇ ਕਿਤੇ ਹੋਰ ਸਬੰਧ ਸੀ, ਜਿਸ ਦੇ ਚਲਦੇ ਹੋਏ ਭੈਣ ਅਕਸਰ ਹੀ ਦੁਖੀ ਰਹਿੰਦੀ ਸੀ। ਕਦੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਤੇ ਕਦੇ ਉਸ ਨੂੰ ਘਰ ਤੋਂ ਬਾਹਰ ਤੱਕ ਕੱਢ ਦਿੱਤਾ ਜਾਂਦਾ ਸੀ। ਬੀਤੇ ਦਿਨੀਂ ਵੀ ਜਦੋਂ ਇਸ ਪਤਨੀ ਨੇ ਆਪਣੇ ਪਤੀ ਨੂੰ ਕਿਸੇ ਹੋਰ ਔਰਤ ਦੇ ਨਾਲ ਦੁਕਾਨ ਤੇ ਬੈਠੇ ਦੇਖਿਆ ਤਾਂ ਘਰ ਦੇ ਵਿੱਚ ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਭਰਾ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਤੇ ਹੁਣ ਉਸਦੇ ਪਰਿਵਾਰਿਕ ਮੈਂਬਰ ਹੀ ਇੱਕ ਇੱਕ ਗੱਲ ਦਾ ਖੁਲਾਸਾ ਕਰ ਰਹੇ ਨੇ ਕਿ ਬੀਤੇ ਚਾਰ ਸਾਲ ਤੋਂ ਉਹਨਾਂ ਦੇ ਘਰ ਦਾ ਇਹ ਜਵਾਈ ਕਿਵੇਂ ਦੁਖੀ ਕਰ ਰਿਹਾ ਸੀ। ਕਈ ਵਾਰ ਸਮਝੌਤੇ ਹੋਏ, ਕਦੇ ਥਾਣਿਆਂ ਦੇ ਵਿੱਚ ਤੇ ਕਦੇ ਐਸਐਸਪੀ ਦੇ ਕੋਲ। ਇਹ ਮੁੰਡਾ ਆਪਣੀਆਂ ਗੱਲਾਂ ਤੋਂ ਮੁੱਕਰਦਾ ਰਿਹਾ ਤੇ ਅੱਜ ਉਸ ਦੀ ਭੈਣ ਦੀ ਜਾਨ ਲੈ ਕੇ ਹਟਿਆ। ਭਰਾ ਸਮੇਤ ਕੁੜੀ ਦੇ ਪੇਕੇ ਪਰਿਵਾਰ ਦੇ ਵੱਲੋਂ ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਦੱਸੀਆਂ ਗਈਆਂ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਡੀ ਧੀ ਆਪਣੇ ਬੱਚਿਆਂ ਦੀ ਖਾਤਰ ਹੀ ਸਹੁਰੇ ਘਰ ਦੇ ਵਿੱਚ ਰਹਿ ਰਹੀ ਸੀ। ਜਦੋਂ ਉਸ ਨੂੰ ਵਾਪਸ ਆਉਣ ਦੇ ਲਈ ਕਿਹਾ ਜਾਂਦਾ ਸੀ ਤਾਂ ਉਹ ਆਪਣੇ ਬੱਚਿਆਂ ਦੇ ਭਵਿੱਖ ਵੱਲ ਦੇਖ ਕੇ ਹੀ ਰੁਕ ਜਾਂਦੀ ਸੀ, ਪਰ ਅੱਜ ਸਭ ਕੁਝ ਹੱਦੋਂ ਵੱਧ ਹੋ ਗਿਆ ਤੇ ਉਸਦੇ ਪਤੀ ਦੇ ਨਾਜਾਇਜ਼ ਸਬੰਧਾਂ ਦੇ ਚਲਦੇ ਹੋਏ ਇਸ ਕੁੜੀ ਦੀ ਜਾਨ ਚਲੀ ਗਈ। ਪਠਾਨਕੋਟ ਦਾ ਇਹ ਸਾਰਾ ਮਾਮਲਾ, ਜਿੱਥੇ ਨਾਜਾਇਜ਼ ਸਬੰਧਾਂ ਤੋਂ ਤੰਗ ਆ ਕੇ ਵਿਆਹੁਤਾ ਔਰਤ ਦੀ ਜਾਨ ਗਈ ਹੈ। ਇਸ ਸਬੰਧ ਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਮ੍ਰਿਤਕਾ ਦੇ ਭਰਾ ਮਨੀਸ਼ ਨੇ ਦੱਸਿਆ ਕਿ ਉਸ ਦੀ ਭੈਣ ਅਨੁਰਾਧਾ ਦਾ ਵਿਆਹ ਚੌਦਾਂ ਸਾਲ ਪਹਿਲਾਂ ਅਮਨਦੀਪ ਉਰਫ ਸਾਹਿਲ ਦੇ ਨਾਲ ਹੋਇਆ ਸੀ। ਅਮਨਦੀਪ ਦੇ ਪ੍ਰਿਯੰਕਾ ਉਰਫ ਪ੍ਰਿਆ ਨਾਮ ਦੀ ਕੁੜੀ ਦੇ ਨਾਲ ਨਾਜਾਇਜ਼ ਸਬੰਧ ਸਨ। ਅਮਨਦੀਪ ਅ, ਸਾਹਿਲ ਚੁਕਿਆਲ ਮਾਰਕੀਟ ਦੇ ਵਿੱਚ ਦੁਕਾਨ ਚਲਾਉਂਦਾ ਹੈ। ਜਦੋਂ ਅਮਨਦੀਪ ਕੱਲ੍ਹ ਆਪਣੀ ਦੁਕਾਨ ਤੇ ਸੀ ਤਾਂ ਭੈਣ ਅਨੁਰਾਧਾ ਵੀ ਦੁਕਾਨ ਤੇ ਪਹੁੰਚ ਗਈ ਅਤੇ ਉਸਨੇ ਉੱਥੇ ਪ੍ਰਿਆ ਨੂੰ ਦੇਖ ਲਿਆ। ਪ੍ਰਿਆ ਤੇ ਉਸ ਦੀ ਮਾਂ ਸੰਤੋਸ਼ ਵੀ ਦੁਕਾਨ ਦੇ ਅੰਦਰ ਬੈਠੇ ਸਨ। ਤਿੰਨਾਂ ਨੇ ਮਿਲ ਕੇ ਹੀ ਉਸ ਦੀ ਭੈਣ ਨੂੰ ਕੁੱਟਿਆ, ਜ਼ਲੀਲ ਕੀਤਾ, ਜਿਸ ਤੋਂ ਬਾਅਦ ਇਸ ਦੀ ਭੈਣ ਦੀ ਜਾਨ ਚਲੀ ਗਈ। ਸ਼ਿਕਾਇਤ ਦੇ ਵਿੱਚ ਇਹ ਵੀ ਦੋਸ਼ ਲਗਾਇਆ ਗਿਆ ਹੈ ਕਿ ਉਸ ਦੀ ਭੈਣ ਅਨੁਰਾਧਾ ਨੂੰ ਤਿੰਨਾਂ ਨੇ ਹੀ ਧੱਕੇ ਦੇ ਨਾਲ ਮਾਰ ਕੇ ਦੁਕਾਨ ਤੋਂ ਬਾਹਰ ਕੱਢ ਦਿੱਤਾ ਤੇ ਉਸ ਦੀ ਭੈਣ ਦੁਕਾਨ ਤੋਂ ਆਪਣੇ ਪਿੰਡ ਚੱਕ ਮਾਧੋ ਸਿੰਘ ਵੱਲ ਨੂੰ ਤੁਰ ਪਈ ਸੀ। ਰਾਹ ਦੇ ਵਿੱਚ ਹੀ ਪਤਾ ਲੱਗਦਾ ਹੈ ਕਿ ਉਹ ਡਿੱਗਦੀ ਫਿਰਦੀ ਸੀ ਅਤੇ ਕਿਸੇ ਰਿਸ਼ਤੇਦਾਰ ਦੇ ਵੱਲੋਂ ਇਸ ਤਰ੍ਹਾਂ ਦੇਖਣ ਤੋਂ ਬਾਅਦ ਉਸ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਇਲਾਜ ਦੇ ਦੌਰਾਨ ਇਸ ਦੀ ਜਾਨ ਚਲੀ ਗਈ। ਮ੍ਰਿਤਕ ਔਰਤ ਦੇ ਭਰਾ ਦੇ ਬਿਆਨਾਂ ਤੇ ਥਾਣਾ ਸ਼ਾਹਪੁਰ ਕੰਡੀ ਦੀ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਨਿਊ ਕਲੋਨੀ ਚੱਕ ਮਾਧੋ ਸਿੰਘ ਦੇ ਰਹਿਣ ਵਾਲੇ ਸਾਹਿਲ, ਪ੍ਰਿਯੰਕਾ ਅਤੇ ਸੰਤੋਸ਼ ਕੁਮਾਰੀ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਗਿਆ ਹੈ। ਪਰਿਵਾਰਕ ਮੈਂਬਰ ਇਸ ਬਾਬਤ ਹੋਰ ਕਿਹੜੀ-ਕਿਹੜੀ ਜਾਣਕਾਰੀ ਸਾਂਝੀ ਕਰ ਰਹੇ ਨੇ ਅਤੇ ਕੀ ਗੰਭੀਰ ਦੋਸ਼ ਇਸ ਮੁੰਡੇ ਦੇ ਉੱਪਰ ਲੱਗੇ ਨੇ, ਸੁਣਦੇ ਹਾਂ।
ਚਾਰ ਸਾਲ ਦਾ ਪਤਾ ਕਿ ਉਹਨੂੰ ਬੜਾ ਟੌਰਚਰ ਕਰਦਾ ਸੀ, ਉਹਦੀ ਫੈਮਿਲੀ ਵੀ ਟੌਰਚਰ ਕਰਦੀ ਸੀ।
ਉਹਨੂੰ ਮਾਰਦੇ ਵੀ ਐ ਸੀ, ਉਹਨੂੰ ਘਰੋਂ ਵੀ ਕੱਢ ਦਿੰਦੇ ਸੀ ਵਿਚਾਰੀ ਨੂੰ। ਉਹ ਫਿਰ ਉੱਥੇ ਰਹਿੰਦੀ ਸੀ, ਉਹ ਆਪਣੇ ਬੱਚਿਆਂ ਪਿੱਛੇ ਉੱਥੇ ਰਹਿੰਦੀ ਸੀ। ਉਹਨੂੰ ਜਦੋਂ ਲੜਾਈ ਝਗੜਾ ਹੁੰਦਾ ਸੀ, ਉਹਨੂੰ ਵੱਖ ਕਰ ਦਿੰਦੇ ਸੀ ਚੁੱਕ ਕੇ ਵਿਚਾਰੇ। ਹੁਣ ਫੇਰ ਉਹਨਾਂ ਨੇ ਵੱਖ ਕਰਤੇ ਸੀ। ਉਹਨੂੰ ਕੋਈ ਰਾਸ਼ਨ ਪਾਣੀ ਪਾ ਕੇ ਨਹੀਂ ਸੀ ਦਿੰਦੇ, ਕੁਛ ਨਹੀਂ। ਉਹਨੂੰ ਬੜਾ ਜ਼ਿਆਦਾ ਟੌਰਚਰ ਕਰਦੇ ਸੀ। ਉਹਨੂੰ ਧਮਕੀਆਂ ਦਿੰਦਾ ਸੀ ਕਿ ਮੈਂ ਤੈਨੂੰ ਮਾਰ ਦੇਣਾ, ਤੇਰਾ ਘਰ ਦੇ ਕੀ ਕਰ ਲੈਣਗੇ, ਤੇਰੀ ਫੈਮਿਲੀ ਕੀ ਕਰ ਲੇਗੀ। ਉਹਨੂੰ ਧਮਕੀਆਂ ਮਾਰਦਾ ਸੀ। ਉਹਨੇ ਸਾਨੂੰ ਫੋਨ ਕੀਤਾ, ਦੀਦੀ ਮੈਨੂੰ ਇਹਨੇ ਮਾਰਿਆ, ਇਹਨੇ ਮੈਨੂੰ ਧਮਕੀਆਂ ਦਿੱਤੀਆਂ, ਇਸ ਤਾਂ ਕਰਕੇ ਮੈਂ ਇਹ ਕਦਮ ਚੁੱਕ ਲਿਆ, ਮੈਂ ਦਵਾਈ ਖਾ ਲਈ ਹੈ ਤੇ ਇੱਦਾਂ ਇੱਦਾਂ ਇਹਨੇ ਮੈਨੂੰ ਥੱਪੜ ਮਾਰਿਆ ਰੋਡ ਦੇ ਵਿੱਚ, ਇੱਦਾਂ ਮੇਰੇ ਨਾਲ ਇੱਦਾਂ ਉਹ ਕੁੜੀ ਨਾਲ ਇਹਦੇ ਗਲਤ ਰਿਲੇਸ਼ਨ ਹੀ, ਉਸ ਟਾਈਮ ਵੀ ਉਸ ਕੁੜੀ ਨਾਲ ਹੀ ਸੀਗਾ ਉਹ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਨੇ ਕਿ ਸਾਨੂੰ ਉਹਦਾ ਇਨਸਾਫ ਚਾਹੀਦਾ, ਸਾਨੂੰ ਇਨਸਾਫ, ਸਾਡੀ ਭੈਣ ਨਾਲ ਇਨਸਾਫ ਹੋਣਾ ਚਾਹੀਦਾ।
ਅਹ ਕੀ ਗੱਲਬਾਤ ਹੋਈ ਹੈ?
ਗੱਲਬਾਤ, ਕੁੜੀ ਮੈਂ ਚੱਕ ਮਾਧੋ ਸਿੰਘ ਵਿਆਹੀ ਹੈ ਤੇ ਜਿਹੜਾ ਸਾਡਾ ਜਵਾਈ ਹੈ ਨਾ, ਉਹਦਾ ਕਿਸੇ ਨਾਲ ਗਲਤ ਸੰਬੰਧ ਸੀ।
ਤੁਹਾਡੀ ਗੁੜੀਆ ਦਾ ਕੀ ਨਾਮ ਹੈ?
ਅਨੁਰਾਧਾ।
ਔਰ ਤੁਹਾਡੇ ਚਾਹੀਦਾ?
ਅਮਨਦੀਪ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਕੋਈ ਅਣਬਣ ਹੈ ਜਾਂ ਅ, ਲੜਾਈ ਝਗੜਾ ਕੋਈ?
ਸਾਨੂੰ ਤਾਂ ਚਾਰ ਸਾਲ ਤੋਂ ਪਹਿਲਾਂ ਪਤਾ ਸੀ। ਅਸੀਂ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਿੱਦਾਂ ਹੀ ਉਹਨੂੰ ਸਮਝਾਉਂਦੇ ਸੀ, ਉਹ ਅੱਗੇ ਅੱਗੇ ਬਸ ਨੰਗਾ ਹੋਈ ਜਾਂਦਾ ਸੀ ਉਹ।
ਹੂੰ। ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਵਿਆਹ ਦੇ ਵਿੱਚ ਹੀ, ਇਹਨਾਂ ਨੇ ਮੇਰੇ ਮੁੰਡੇ ਨੂੰ ਫੋਨ ਕੀਤਾ। ਮੇਰਾ ਮੁੰਡਾ ਚੰਡੀਗੜ੍ਹ ਜੋਬ ਕਰਦਾ ਸੀ। ਜਦੋਂ ਮੇਰੇ ਮੁੰਡੇ ਨੇ ਮੈਨੂੰ ਫੋਨ ਕੀਤਾ ਤੇ ਮੰਮੀ, ਉਹਨੂੰ ਦੀਦੀ ਨੇ ਦਵਾਈ ਖਾ ਲਈ, ਮੈਂ ਹਸਪੀਟਲ ਚੱਲਿਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕੱਲਾ ਨਾ ਜਾਈ, ਕਿਉਂਕਿ ਸਾਡੇ ਜੋਏ ਤੇ ਨਾ ਸਾਨੂੰ ਖਤਰਾ ਹੈਗਾ। ਮੈਨੂੰ ਛੋਟੇ ਦੇ ਵੀ ਸ਼ੱਕ ਪੈਂਦਾ। ਇਹ ਕਹਿੰਦਾ ਵੀ ਦੇਖੋ ਤੁਹਾਡੇ ਨਾਲ ਕੀ ਹੁੰਦਾ। ਮੈਨੂੰ ਇੱਕ ਤਾਂ ਚਲੋ ਮੈਂ ਖੋਈ ਚੁੱਕੀ ਦੀ, ਮੈਨੂੰ ਦੂਜਾ, ਮੈਂ ਦੂਜੇ ਵੱਡੇ ਮੁੰਡੇ ਨੂੰ ਵਿੱਚ ਨਹੀਂ ਲੈਂਦੀ ਰਹੀ। ਹਰ ਗੱਲੋਂ ਮੈਂ ਘਰ ਕਰਦੀ ਰਹੀ ਉਹਦੇ ਨਾਲ, ਕਿਉਂਕਿ ਮੈਨੂੰ ਨੁਕਸਾਨ ਨਹੀਂ ਪੁੱਜਣਾ ਚਾਹੁੰਦੀ। ਬਾਕੀ ਮੇਰੀ ਕੁੜੀ ਨੂੰ ਧਮਕਾਉਂਦਾ ਸੀ, ਮੈਂ ਤੇਰੇ ਮਾਪਿਆਂ ਨੂੰ ਦੇਖ ਲਾਂਗਾ, ਮੈਂ ਤੇਰਾ ਭਰਾ ਕੀ ਵਿਗਾੜ ਲੂਗਾ ਮੇਰਾ। ਕਿਆ ਫੈਮਿਲੀ ਤੋਂ ਜ਼ਿਆਦਾ ਉਹਦੇ ਘਰ ਜਾਂਦੇ ਸੀ, ਉਹਦੀ ਫੈਮਿਲੀ ਜਿਹੜੀ ਉਹਨਾਂ ਦੀ, ਮੇਰੀ ਹੀ ਕੁੜੀ ਸਿਰ ਕਸੂਰ ਕੱਢਦੀ।
ਆਪਣੇ ਮੁੰਡੇ ਦੀ ਸਪੋਰਟ ਕਰਦੇ।
ਆਪਣੇ ਮੁੰਡੇ ਦੇ ਸਪੋਰਟ ਕਰਦੇ ਸੀ। ਸਾਡੇ ਸਾਹਮਣੇ ਉਹਨਾਂ ਨੂੰ ਉਹਨੂੰ ਗਾਲਾਂ ਕੱਢਣੀਆਂ ਤੇ ਪਿੱਛੋਂ ਦੀ ਸਪੋ- ਜਦ ਮਾਂ ਕਹਿੰਦੀ ਹੈ ਵੀ ਬੇਦਖਲ ਕੀਤਾ, ਜੇ ਬੇਦਖਲ ਕੀਤਾ, ਮਾਂ ਘਰ ਕਿਉਂ ਵੜਦੀ? ਸਾਨੂੰ ਪ੍ਰੂਫ ਦੱਸਣ ਨਾ ਵੀ ਤੁਸੀਂ ਕਦੋਂ ਬੇ ਬੇ- ਬੇਦਖਲ ਕੀਤਾ ਉਹਨੂੰ।
ਅੱਗੇ ਬੱਚੇ ਕਿੰਨੇ ਕੁੜੀ ਦੇ?
ਇੱਕ ਕੁੜੀ ਹੈਗੀ, ਇੱਕ ਮੁੰਡਾ ਹੈਗਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੰਗ ਬਸ ਮੇਰੀ ਕੁੜੀ ਨੂੰ ਇਨਸਾਫ ਚਾਹੀਦਾ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਮਨੀਸ਼ ਹੈ ਭਾਈ, ਮਨੀਸ਼ ਕੁਮਾਰ।
ਜਿਹਨੇ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀ?
ਮੇਰੇ ਸਿਸਟਰ ਸੀ ਵੱਡੇ।
ਕੀ ਗੱਲਬਾਤ ਕੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਇਸ ਤਰ੍ਹਾਂ ਵਾਰਦਾਤ ਹੋਈ?
ਹਾਂ, ਚਾਰ ਤਰੀਕ ਦੀ ਗੱਲ ਆ, ਉਹ ਸ਼ਾਮ ਨੂੰ ਮੈਂ ਸਟੇਟਸ ਦੇਖਿਆ ਸੀ ਦੀਦੀ ਦਾ ਤੇ ਮੈਂ ਫੋਨ ਕਰਤਾ। ਮੈਂ ਚੰਡੀਗੜ੍ਹ ਸੀਗਾ ਉਸ ਟਾਈਮ। ਮੈਂ ਉੱਧਰੋਂ ਆਇਆ ਤੇ ਮੇਰੀ ਗੱਲਬਾਤ ਹੋਈ। ਉਹ ਕਹਿੰਦੇ ਮੈਂ ਇੱਦਾਂ ਇੱਦਾਂ, ਮਤਲਬ ਜੀਜਾ ਦੀ ਦੁਕਾਨ ਤੇ ਕੁੜੀ ਬੈਠੀ ਹੋਣੀ ਜਿਹਨਾਂ ਚੱਕਰ ਵਾ, ਨਾਲੇ ਉਹਦੀ ਮਾਂ ਸੀਗੀ। ਦੀਦੀ ਚੱਲ ਗਏ ਨਾ ਦੁਕਾਨ ਤੇ, ਹੱਥ ਪਾਈ ਹੋਈ ਤੇ ਜੀਜੇ ਨੇ ਦੀਦੀ ਨੂੰ ਮਾਰਿਆ ਨਾ। ਦੀਦੀ ਆ ਗਏ ਇੱਥੋਂ ਉੱਥੋਂ ਰਸਤੇ 'ਚ ਆ ਕੇ ਪੈਦਲ ਹੀ ਚੱਲਦੇ ਚਲੇ ਗਏ ਤੇ ਰਸਤੇ 'ਚ ਆ ਕੇ ਉਹਨਾਂ ਨੇ ਫਿਰ ਦਵਾਈ ਪੀ ਲਈ। ਜਿਹੜੇ ਵੀ ਰਸਤੇ 'ਚ ਲੋਕ ਸੀਗੇ, ਉਹਨਾਂ ਨੇ ਦੇਖਿਆ ਉਹਨਾਂ ਨੂੰ, ਕੁਛ ਸਾਡੇ ਮਤਲਬ ਕਿ ਜਾਣਕਾਰੀ ਸੀਗੇ, ਉਹਨਾਂ ਨੇ ਹਸਪੀਟਲ ਪਹੁੰਚਾਇਆ, ਜਿੱਥੇ ਉਹਨਾਂ ਨੇ ਰੈਫਰ ਕਰਤਾ ਪ੍ਰਾਈਵੇਟ ਹਸਪੀਟਲ। ਫਿਰ ਉੱਥੇ ਜਾ ਕੇ ਦੋ ਦਿਨ ਇਲਾਜ ਹੋਇਆ ਤੇ ਮੈਂ ਰਾਤ ਨੂੰ ਪੁੱਜਿਆ ਸੀਗਾ ਬਾਰਾਂ ਇੱਕ ਵਜੇ।
ਪਹਿਲੇ ਤਿੰਨ ਦਿਨ ਸਟੇਬਲ ਸੀਗੀ ਕੰਡੀਸ਼ਨ, ਫਿਰ ਉਹਤੋਂ ਬਾਅਦ ਜਦੋਂ ਅਮਨਦੀਪ ਲੈ ਕੇ ਗਏ ਉਦੋਂ ਕੰਡੀਸ਼ਨ ਜ਼ਿਆਦਾ ਖਰਾਬ ਹੋ ਗਈ। ਉਹਦਾ ਕਿਉਰ ਨਹੀਂ ਨਾ ਹੈਗਾ ਕੋਈ ਮੈਡੀਸਨ ਦਾ, ਇਸ ਕਰਕੇ ਕੱਲ੍ਹ ਡੈਥ ਹੋ ਗਈ ਸੀ ਦੁਪਹਿਰੇ ਇੱਕ ਦੋ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ।
ਤੇ ਕੰਪਲੇਨ ਵਗੈਰਾ ਕਰਾਈ ਤੁਸੀਂ ਕੋਈ?
ਹਾਂਜੀ, ਐਫ ਆਈ ਆਰ ਹੋ ਗਈ ਹੈ ਰਜਿਸਟਰ ਵਗੈਰਾ, ਉਹਨਾਂ ਨੂੰ ਫੜ ਲਿਆ ਹੈ। ਕੀ ਕਹਿੰਦੇ ਮੁੰਡਾ ਅੰਦਰ ਹੀ ਹੈ ਤੇ ਦੋਨੋਂ ਜਿਹੜੇ ਕੁੜੀ ਤੇ ਮਾਂ ਹੈ ਵੀ ਉਹ ਵੀ ਇੱਥੇ ਹੀ ਥਾਣੇ ਹੈ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ, ਦੇਖੋ ਵੀ ਹੋਇਆ ਤਾਂ ਬਹੁਤ ਮਾੜਾ ਹੈ। ਆਪਾਂ ਇਹ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਸੁਣਾਈ ਜਾਵੇ, ਠੀਕ ਹੈ ਨਾ? ਜ਼ਮਾਨਤ ਤੇ ਮਤਲਬ ਕਿ ਉਹ ਬਾਹਰ ਨਾ ਆਉਣ, ਜਿੱਦਾਂ ਉਹ ਹਜੇ ਅਪਲਾਈ ਕਰਦੇ ਪਏ ਆ, ਉਹ ਚੀਜ਼ਾਂ ਨਾ ਹੋਣ, ਕਿਉਂਕਿ ਸਾਡਾ ਘਰ ਬਰਬਾਦ ਕੀਤਾ, ਕਿਸੇ ਹੋਰ ਦਾ ਵੀ ਕਰ ਸਕਦੇ ਆ, ਹਨਾ। ਕਿਉਂਕਿ ਕੁੜੀ ਜਿਹਦੇ ਨਾਲ ਚੱਕਰ ਸੀਗਾ, ਉਹਨੇ ਪਹਿਲਾਂ ਦੋ ਪਹਿਲ ਘਰ ਪਹਿਲਾਂ ਖਰਾਬ ਕੀਤੇ ਆ, ਤੀਜਾ ਹੁਣ ਖਰਾਬ ਹੋ ਗਿਆ।
ਕਿੰਨੇ ਕੁ ਸਾਲ ਤੋਂ ਰਿਲੇਸ਼ਨ ਚੱਲ ਰਿਹਾ ਉਹਨਾਂ ਦਾ?
ਚਾਰ ਸਾਲ ਤੇ ਹੋਈ ਸੀਗੀ, ਚਾਰ ਪੰਜ ਸਾਲ।
ਚਾਰ ਸਾਲ ਤੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੀ ਤਰਫੋਂ?
ਛਿੱਤਰ ਫੇਰੇ ਬਥੇਰੇ ਅਸੀਂ ਮੁੰਡੇ ਵੀ, ਮਤਲਬ ਸਮਝਾਇਆ ਬੜਾ, ਰਾਜੀਨਾਮੇ ਬਥੇਰੇ ਹੋਏ, ਐਸਐਸਪੀ ਦੇ ਗਏ, ਥਾਣੇ ਗਏ, ਮਹੀਨੇ ਦੋ ਮਹੀਨੇ ਰਾਜੀਨਾਮੇ ਹੋਏ, ਬਥੇਰਾ ਕੁਛ ਹੋਇਆ, ਮਤਲਬ ਪੰਚਾਇਤਾਂ ਬਿਠਾਈਆਂ।
ਉਹਦੇ ਮਾਂ ਬਾਪ ਨਾਲ ਗੱਲ
ਮਾਂ ਪਿਓ ਨਾਲ ਵੀ ਹੋਈ ਗੱਲ, ਸਾਰਿਆਂ ਨਾਲ ਹੋਈ ਗੱਲ। ਹਮ।
ਇੰਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਵੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ, ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੰਡ ਤੋਂ ਪਰੇਸ਼ਾਨ ਆ ਕੇ, ਤੇ ਉਹਦੇ ਹਸਬੰਡ ਦਾ ਅਹ, ਕਿਸੇ ਨਾਲ ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ, ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਜੀ ਆਪਾਂ ਮੁਕੱਦਮਾ ਦਰਜ ਕਰ ਲਿਆ ਜੇ ਤੇ ਤੇ ਅੱਗੇ ਆਪਣੀ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਉਹ ਆਪਾਂ ਕਰ ਰਹੇ ਹਾਂ।
ਅਹ ਕੀ ਗੱਲਬਾਤ ਹੋਈ ਹੈ?
ਗੱਲਬਾਤ ਕੁੜੀ ਮੈਂ ਚੱਕ ਮਾਧੋ ਸਿੰਘ ਵਿਆਹੀ ਹੈ ਤੇ ਜਿਹੜਾ ਸਾਡਾ ਜਵਾਈ ਹੈ ਨਾ, ਉਹਦਾ ਕਿਸੇ ਨਾਲ ਗਲਤ ਸੰਬੰਧ ਸੀ।
ਤੁਹਾਡੀ ਗੁੜੀਆ ਦਾ ਕੀ ਨਾਮ ਹੈ?
ਅਨੁਰਾਧਾ।
ਔਰ ਤੁਹਾਡੇ ਚਾਹੀਦਾ?
ਅਮਨਦੀਪ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਕੋਈ ਅਣਬਣ ਹੈ ਜਾਂ ਅ, ਲੜਾਈ ਝਗੜਾ ਕੋਈ?
ਸਾਨੂੰ ਤਾਂ ਚਾਰ ਸਾਲ ਤੋਂ ਪਹਿਲਾਂ ਪਤਾ ਸੀ। ਅਸੀਂ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਔਰ ਜਿੱਦਾਂ ਹੀ ਉਹਨੂੰ ਸਮਝਾਉਂਦੇ ਸੀ, ਉਹ ਅੱਗੇ ਅੱਗੇ ਬਸ ਨੰਗਾ ਹੋ ਜਾਂਦਾ ਸੀ ਉਹ।
ਹੂੰ। ਤੁਹਾਨੂੰ ਕਿੱਦਾਂ ਪਤਾ ਲੱਗਾ?